ਪੰਜਾਬ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਤੈਅ ਹੈ ਤੇ ਸਭ ਤੋਂ ਮੁਖੀ ਵਾਲੀ ਕੁਰਸੀ ਵੀ, ਜਿਹਨੂੰ ਆਪਾਂ ਮੁੱਖ ਮੰਤਰੀ ਵਾਲੀ ਕੁਰਸੀ ਕਹਿੰਦੇ ਆ, ਉਹ ਵੀ ਮੰਤਰੀ ਮੰਡਲ ਦਾ ਹੀ ਹਿੱਸਾ ਕਿ ਪੰਜਾਬ ਦੇ ਮੰਤਰੀ ਮੰਡਲ 'ਚ ਫੇਰ ਬਦਲ ਹੋਣਾ ਔਰ ਉਹ ਲੁਧਿਆਣਾ ਦੀ ਜਿਮਨੀ ਚੋਣ ਦੇ ਨਤੀਜਿਆਂ ਨਾਲ ਤੈਅ ਹੋਣਾ। ਇੱਕ ਨੂੰ ਕਿਹਾ ਹੋਇਆ ਕਿ ਤੈਨੂੰ ਮੁੱਖ ਮੰਤਰੀ ਵਾਲੀਆਂ ਪਾਵਰਾਂ ਦੇਤੀਆਂ, ਤੂੰ ਪੰਜਾਬ ਦੀ ਵਿਧਾਨ ਸਭਾ 'ਚ ਵੀ ਆਪਣੀ ਮਰਜ਼ੀ ਨਾਲ ਬੋਲ, ਤੂੰ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਡੀਜੀਪੀ ਨਾਲ ਖੜ ਕੇ ਵੀ ਪ੍ਰੈਸ ਕਾਨਫਰੰਸ ਕਰ, ਜਿੱਥੇ ਤੈਨੂੰ ਜੀ ਕਰੇ ਤੂੰ ਸਿੱਧਾ ਟੋਕ ਕੇ ਗੱਲ ਕਰ। ਪੰਜਾਬ ਦੇ ਮੁਖੀ ਨਾਤੇ, ਪਾਰਟੀ ਮੁਖੀ ਨਾਤੇ, ਮੁੱਖ ਮੰਤਰੀ ਨਾਤੇ ਲੱਗੇ ਕਿ ਤੇਰੇ ਚੋਂ ਝਲਕਾਰਾ, ਨਹੀਂ ਤਾਂ ਉਹਨੂੰ ਥੱਪ। ਪੰਜਾਬ ਦੇ ਕਿਸਾਨ ਇੱਕ ਵਾਰ ਫਿਰ ਚੰਡੀਗੜ੍ਹ ਦੇ ਸੈਕਟਰ 34 ਤੋਂ ਪੰਜਾਬ ਦੀ ਵਿਧਾਨ ਸਭਾ ਵੱਲ ਨੂੰ ਜਾਣਾ ਚਾਹੁੰਦੇ ਆ, ਮਟਕਾ ਚੌਂਕ ਕੰਨੀ ਨੂੰ ਜਾਣਾ ਚਾਹੁੰਦੇ ਆ। ਮਸਲਾ ਪੰਜਾਬ ਸਰਕਾਰ ਦੀ ਕਹਿੰਦੇ ਅਣਦੇਖੀ ਦਾ ਕਿ ਪੰਜਾਬ ਦੇ ਵਿੱਚ ਹਰ ਤੀਸਰਾ ਬੱਚਾ ਕੁਪੋਸ਼ਣ ਦਾ ਸ਼ਿਕਾਰ ਹੈ। 20% ਬੱਚਿਆਂ ਦੀ ਕੱਦ ਕਾਠੀ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਨਹੀਂ ਵਧੀ। 20% ਬੱਚੇ ਕੀ ਕਹਿੰਦੇ ਉਮਰ ਦੇ ਹਿਸਾਬ ਨਾਲ ਉਹਨਾਂ ਦਾ ਕੱਦ ਨਹੀਂ ਵਧ ਰਿਹਾ। 6% ਦਾ ਵਜਨ ਘੱਟ ਹੈ ਪੰਜਾਬ ਦੇ ਬੱਚਿਆਂ 'ਚ। Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਦੇ ਮੁੱਖ ਮੰਤਰੀ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ, aamadmiparty ਦੇ ਸੁਪਰੀਮੋ ਅਰਵਿੰਦ kejriwal ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਦੋਵਾਂ ਦੇ ਵਿਚਾਲੇ ਸਿਆਸੀ ਜੰਗ ਨੂੰ ਲੈ ਕੇ, ਸਿਆਸੀ ਵਿਵਾਦ ਨੂੰ ਲੈ ਕੇ, ਆਪਸੀ ਤਣਾਅ ਨੂੰ ਲੈ ਕੇ, ਖਿੱਚੋਤਾਣ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਅਖਬਾਰੀ ਖਬਰਾਂ 'ਚ ਵਿਸਤਾਰ ਨਾਲ ਬਹੁਤ ਚਰਚਾ ਹੁੰਦੀ ਆ ਰਹੀ ਆ। ਅਚਾਨਕ ਦ੍ਰਿਸ਼ ਪੈਦਾ ਹੋਏ ਪੰਜਾਬ ਦੀ ਸਿਆਸਤ ਦੇ ਵਿੱਚ, aamadmiparty ਦੀ ਸਿਆਸਤ ਦੇ ਵਿੱਚ। ਉਹ ਦ੍ਰਿਸ਼ਾਂ ਨੇ ਇਹ ਪ੍ਰਗਟਾਵਾ ਦਿੱਤਾ, ਇਹ ਝਲਕਾਰਾ ਦਿੱਤਾ ਕਿ ਮਾਮਲਾ ਕੁਝ ਵੀ ਨਹੀਂ ਹੈ ਜਨਾਬ, ਇਹ ਉਹੀ ਹਵਾ 'ਚ ਬਣਾਈਆਂ ਗੱਲਾਂ ਨੇ ਜੀ। ਦੋਵਾਂ 'ਚ ਬਹੁਤ ਵਧੀਆ ਤਾਲਮੇਲ ਹੈ ਜੀ, ਇੱਕ ਦੂਜੇ ਨੂੰ ਗੁਲਦਸਤੇ ਭੇਂਟ ਕੀਤੇ ਜਾਂਦੇ ਨੇ ਜੀ, ਅੱਖਾਂ ਦਾ ਹਾਲ ਚਾਲ ਪੁੱਛਿਆ ਜਾਂਦਾ ਜੀ, ਸਵੇਰ ਵਾਲੀ ਨਾਸ਼ਤੇ ਤੇ ਉੱਤੇ ਇੱਕ ਐਮਐਲਏ ਦੇ ਘਰੇ ਇਕੱਠਾ ਹੋਇਆ ਜਾਂਦਾ ਜੀ, ਦੁਪਹਿਰ ਦੀ ਰੋਟੀ ਸਾਬਕਾ ਮੰਤਰੀ ਦੇ ਘਰੇ ਖਾਧੀ ਜਾਂਦੀ ਹੈ ਜੀ, ਹੈ ਨਾ। ਤੇ ਇਸ ਸਾਰੇ ਵਰਤਾਰੇ ਦੇ ਵਿੱਚ ਇੱਕ ਕੋਸ਼ਿਸ਼ ਕੀਤੀ ਗਈ ਕਿ ਆਪਸ ਦੇ ਵਿੱਚ ਕੁਝ ਨਹੀਂ ਹੈ। ਚਲੋ ਚੰਗੀ ਗੱਲ ਹੈ, ਜੇ ਵਿਵਾਦ ਹੋਵੇ ਵੀ ਤਾਂ ਉਹਦਾ ਸੁਲਝਣਾ ਜ਼ਰੂਰੀ ਹੈ। ਜੇ ਵਿਵਾਦ ਨਹੀਂ ਹੋਇਆ ਫਿਰ ਤਾਂ ਬਹੁਤ ਹੀ ਵਧੀਆ ਗੱਲ ਹੈ। ਪਰ ਕੀ ਇਹ ਸਾਰਾ ਕੁਝ 2027 ਦੇ ਲਈ, ਅਗਲੀਆਂ ਚੋਣਾਂ ਦੇ ਲਈ ਰਾਹ ਪੱਧਰਾ ਹੋ ਰਿਹਾ? ਕੀ ਭਗਵੰਤ ਮਾਨ ਹੋਰਾਂ ਨੂੰ aamadmiparty ਨੇ ਲੰਬੀ ਰੇਸ ਦੇ ਘੋੜੇ ਵਜੋਂ ਤੈਅ ਕਰ ਲਿਆ ਕਿ ਅਗਲਾ ਦਾਅ ਵੀ 2027 ਚ ਇਸੇ ਨਾਂ ਤੇ ਲਾਉਣਾ? ਕੀ ਇਹ ਤੈਅ ਹੋ ਗਿਆ? ਕੀ ਇਹ ਸਿਰਫ ਲੁਧਿਆਣਾ ਦੀ ਜਿਮਨੀ ਚੋਣ ਤੱਕ ਜਾ ਕੇ ਰੁਕਿਆ? ਇਹ ਦੋ ਪਹਿਲੂ ਨੇ। ਮੰਤਰੀ ਮੰਡਲ ਦੇ ਵਿੱਚ ਫੇਰਬਦਲ ਤੈਅ ਹੈ, ਪੰਜਾਬ ਮੰਤਰੀ ਮੰਡਲ ਦੇ ਵਿੱਚ ਫੇਰਬਦਲ ਤੈਅ ਹੈ, ਤੇ ਸਭ ਤੋਂ ਮੁਖੀ ਵਾਲੀ ਕੁਰਸੀ ਵੀ, ਜਿਹਨੂੰ ਆਪਾਂ ਮੁੱਖ ਮੰਤਰੀ ਵਾਲੀ ਕੁਰਸੀ ਕਹਿੰਦੇ ਆ, ਉਹ ਵੀ ਮੰਤਰੀ ਮੰਡਲ ਦਾ ਹੀ ਹਿੱਸਾ ਹੈ। ਹੁਣ ਜੇ ਮੰਤਰੀ ਮੰਡਲ ਦਾ ਬਦਲਾਅ ਜਾਂ ਉਹਦੇ ਵਿੱਚ ਫੇਰ ਬਦਲ ਜਾਂ ਉਹਦੇ ਵਿੱਚ ਕੁਝ ਨੇ ਆਉਣਾ ਹੈ, ਕੁਝ ਨੇ ਜਾਣਾ ਹੈ, ਇਹ ਤੈਅ ਆ, ਤਾਂ ਫਿਰ ਪੰਜਾਬ ਦੇ ਸਕੱਤਰੇ ਦੇ ਵਿੱਚ, aamadmiparty ਦੇ ਦਫ਼ਤਰ ਦੇ ਵਿੱਚ, ਮੀਡੀਆ ਅਦਾਰਿਆਂ 'ਚ, ਦੂਜੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਇਹ ਚਰਚਾ ਨਾਲ ਨਾਲ ਕਿਉਂ ਤੁਰਦੀ ਹੈ ਫਿਰ, ਜੇ ਅਜਿਹਾ ਕੁਝ ਨਹੀਂ ਹੈ ਕਿ ਵੀ ਮੁੱਖ ਮੰਤਰੀ ਬਦਲਣਗੇ ਤਾਂ? ਪਰ ਅਰਵਿੰਦ kejriwal ਨੇ ਜਨਤਕ ਤੌਰ ਤੇ ਆ ਕੇ ਕਿਹਾ ਕਿ ਭਾਈ ਅਸੀਂ ਮੁੱਖ ਮੰਤਰੀ ਨਹੀਂ ਬਦਲ ਰਹੇ, 2027 ਚ ਵੀ ਸਾਡਾ ਮੁੱਖ ਮੰਤਰੀ ਦਾ ਚਿਹਰਾ ਭਗਵੰਤ ਮਾਨ ਹੋਏਗਾ ਔਰ ਇਹ ਕਾਰਜਕਾਲ ਵੀ ਮੁੱਖ ਮੰਤਰੀ ਭਗਵੰਤ ਮਾਨ ਹੀ ਪੂਰਾ ਕਰਨਗੇ। ਸੋ ਇੱਕ ਪਾਸੇ ਉਹਨਾਂ ਦਾ ਇਹ ਕਹਿਣਾ, ਦੂਏ ਪਾਸੇ ਇਹੋ ਜਿਹੀਆਂ ਚਰਚਾਵਾਂ ਉਹਨਾਂ ਦੇ ਆਪਣੇ ਘਰਾਂ ਤੋਂ ਲੈ ਕੇ ਵਿਰੋਧੀ ਦਲਾਂ ਦੇ ਘਰਾਂ ਤੱਕ ਦੀਆਂ ਹੋਣੀਆਂ। ਬੇਸ਼ੱਕ ਮਤਲਬ ਜੇ ਮੈਂ ਚਰਨਜੀਤ ਭੁੱਲਰ ਦੇ ਸਿਰਲੇਖ ਤੇ ਵੀ ਜਾਵਾਂ, ਕਹਿੰਦਾ ਘੁੱਟ-ਘੁੱਟ ਜੱਫੀਆਂ ਪਾਈਆਂ, ਮਤਲਬ ਕਹਿੰਦਾ ਕਿ ਐਂ ਮਿਲੇ ਜਿਵੇਂ ਵਿਛੜੇ ਭਰਾ ਮਿਲੇ ਹੁਣ ਬਹੁਤ ਦੇਰ ਬਾਅਦ। ਅਰਵਿੰਦ kejriwal ਵਿਪਾਸਨਾ ਤੋਂ ਬਾਹਰ ਆਏ ਨੇ। ਇਹ ਸਾਧਨਾ ਦਾ ਅਸਰ ਹੈ ਕਿ ਉਹਨਾਂ 'ਚ ਠਹਿਰਾਵ ਦੇਖਿਆ ਜਾ ਰਿਹਾ, ਉਹਨਾਂ 'ਚ ਨਰਮੀ ਦੇਖੀ ਜਾ ਰਹੀ ਹੈ, ਉਹਨਾਂ 'ਚ ਸਹਿਣਸ਼ੀਲਤਾ ਵਧੀ ਦੇਖੀ ਜਾ ਰਹੀ ਹੈ। ਕੀ ਕੋਈ ਇਹ ਵਿਕਾਰ ਹੈ ਉਹਨਾਂ ਦੇ ਅੰਦਰ ਜਿਹਨੂੰ ਦੂਰ ਕਰਨ ਦੇ ਲਈ ਉਹ ਵਾਰ-ਵਾਰ ਅਜਿਹੇ ਸਾਧਨਾ ਸੈਂਟਰਾਂ 'ਚ, ਵਿਪਾਸਨਾ ਸੈਂਟਰਾਂ 'ਚ ਜਾਂਦੇ ਨੇ? ਪਰ ਇੱਕ ਪਾਸੇ ਇਹ ਸਪਸ਼ਟ ਹੈ ਕਿ ਪੰਜਾਬ ਦੇ ਮੰਤਰੀ ਮੰਡਲ 'ਚ ਫੇਰ ਬਦਲ ਹੋਣਾ ਔਰ ਉਹ ਲੁਧਿਆਣਾ ਦੀ ਜਿਮਨੀ ਚੋਣ ਦੇ ਨਤੀਜਿਆਂ ਨਾਲ ਤੈਅ ਹੋਣਾ। ਜੇ aamadmiparty ਦੇ ਰਾਜ ਸਭਾ ਮੈਂਬਰ ਜਿਹੜੇ ਲੁਧਿਆਣਾ ਤੋਂ ਉਮੀਦਵਾਰ ਨੇ, ਜੇ ਉਹ ਜਿੱਤਦੇ ਨੇ ਸੰਜੀਵ ਅਰੋੜਾ, ਤਾਂ ਉਹਨਾਂ ਨੂੰ ਕਹਿੰਦੇ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾਏਗਾ। ਉਹਨਾਂ ਨਾਲ ਵਾਅਦਾ ਦਾਅਵਾ ਹੀ ਇਹੀ ਹੋਇਆ। ਤੇ ਜੇ ਉਹਨਾਂ ਨਾਲ ਅਜਿਹਾ ਕੋਈ ਸੰਜੀਵ ਅਰੋੜੇ ਨਾਲ ਵਾਅਦਾ ਹੋਇਆ ਤੇ ਜੇ ਉਹ ਚੋਣ ਜਿੱਤ ਗਏ ਤੇ ਮੰਤਰੀ ਮੰਡਲ 'ਚ ਫਿਰ ਤਾਂ ਫੇਰ ਬਦਲ ਤੈਅ ਆ। ਪਰ ਜੇ ਨਤੀਜੇ aamadmiparty ਦੇ ਅਨੁਸਾਰ ਨਹੀਂ ਆਉਂਦੇ, ਵੈਸੇ ਜਿਮਨੀ ਚੋਣਾਂ 'ਚ ਇੰਨਾ ਮੁਸ਼ਕਲ ਨਹੀਂ ਹੁੰਦਾ ਸੱਤਾਧਾਰੀ ਧਿਰ ਲਈ ਜਿੱਤਣਾ, ਪਰ ਇਹ ਪੰਜਾਬ ਹੈ ਭਾਈ, ਸਰਕਾਰ ਬਣਦਿਆਂ ਹੀ ਮੁੱਖ ਮੰਤਰੀ ਭਗਵੰਤ ਮਾਨ ਵਾਲੀ ਸੀਟ ਜਿਹੜੀ ਮੈਂਬਰ ਪਾਰਲੀਮੈਂਟ ਵਾਲੀ ਖਾਲੀ ਹੋਈ ਸੀ, ਉਹ ਪੰਜਾਬ ਨੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਤੀ ਸੀ ਤੇ ਇਹਨਾਂ ਨੂੰ ਹਰਾਤੀ ਸੀ। ਸੋ ਇਸ ਲਈ ਇਹ ਪੰਜਾਬ ਹੈ, ਪਤਾ ਨਹੀਂ। ਪਰ ਫਿਰ ਵੀ ਆਮ ਆਦਮੀ ਪਾਰਟੀ ਜਿਵੇਂ ਡੇਰਾ ਲਾ ਕੇ ਹੁਣ ਬੈਠ ਗਈ ਹੈ ਲੁਧਿਆਣੇ 'ਚ। ਆਪਾਂ ਦੇਖਿਆ ਪਹਿਲਾਂ ਉਦਯੋਗਪਤੀਆਂ ਨਾਲ ਗੱਲਬਾਤ, ਉਹਨਾਂ ਦੇ ਦੁੱਖੜੇ ਸੁਣ ਰਹੇ ਹਾਂ ਜੀ, ਆਹ ਕਰ ਰਹੇ ਹਾਂ ਜੀ, ਫਿਰ ਰੈਲੀ, ਫਿਰ ਮੀਟਿੰਗਾਂ, ਉਹ ਸਾਰਾ ਦੌਰ ਚੱਲ ਰਿਹਾ। ਹੁਣ ਇਹ ਅਜੇ ਬਾਕੀ ਪਾਰਟੀਆਂ ਨੇ ਨਾ ਉਮੀਦਵਾਰ ਐਲਾਨੇ ਨੇ, ਨਾ ਚੋਣ ਕਮਿਸ਼ਨ ਨੇ ਤਰੀਕ ਐਲਾਨੀ ਹੈ, ਪਰ ਆਮ ਆਦਮੀ ਪਾਰਟੀ ਨੇ ਆਪਾਂ ਤੈਅ ਕਰ ਲਿਆ ਕਿ ਆਪਾਂ ਇੱਕ ਗੇੜ ਪੂਰਾ ਕਰੀਏ, ਦੂਏ ਗੇੜ 'ਚ ਫਿਰ ਅਗਲੇ ਕੰਮਾਂ ਤੇ ਆਵਾਂਗੇ। ਸੋ ਇਸ ਲਈ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਹਿੰਦੇ ਜੀ ਮੰਤਰੀ ਮੰਡਲ 'ਚ ਤਾਂ ਫਿਰ ਬਦਲ ਹੋਊਗਾ, ਚਾਹੇ ਨਤੀਜੇ ਪੱਖ 'ਚ ਆਉਣ ਚਾਹੇ ਵਿਰੋਧ 'ਚ ਆਉਣ। ਜੇ ਪੱਖ 'ਚ ਆਏ ਤਾਂ ਸੰਜੀਵ ਅਰੋੜਾ ਮੰਤਰੀ ਬਣਨਗੇ ਤੇ ਇੱਕ ਦੋ ਬਾਹਰ ਜਾਣਗੇ, ਤੇ ਜੇ ਪੱਖ 'ਚ ਨਾ ਆਏ ਫਿਰ ਇੱਕ ਵਾਰ ਫਿਰ ਮੁੱਖ ਮੰਤਰੀ ਲਈ ਵੀ ਚੁਣੌਤੀ ਖੜੀ ਹੋ ਸਕਦੀ ਹੈ। ਦੂਸਰੇ ਪਾਸੇ ਕੁਝ ਇਹਨਾਂ ਦੇ ਹੀ ਖਾਸਮ ਖਾਸ ਇੱਥੋਂ ਤੱਕ ਵੀ ਘੁਸਰ ਮੁਸਰ ਕਰਦੇ ਦੱਸੇ ਗਏ ਕਿ ਵੀ ਇਹ ਸਾਰੀਆਂ ਗੋਟੀਆਂ ਅਰਵਿੰਦ kejriwal ਦਾ ਬਦਲਿਆ ਰੰਗ ਢੰਗ, ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਅਹੁਦੇ ਲਈ ਮਿਲੀ ਸੰਜੀਵਨੀ, ਇਹ ਸਾਰਾ ਕੁਝ ਕਹਿੰਦੇ ਲੁਧਿਆਣਾ ਜਿਮਨੀ ਚੋਣ ਦੇ ਨਤੀਜਿਆਂ ਤੋਂ ਲੈ ਕੇ ਉਹ ਸੀਟ ਖਾਲੀ ਹੋਣ ਨਾਲ ਰਾਜ ਸਭਾ 'ਚ ਜਾਣ ਤੱਕ ਦਾ ਮਸਲਾ ਹੈ। ਇੱਕ ਨੂੰ ਕਿਹਾ ਹੋਇਆ ਕਿ ਤੈਨੂੰ ਮੁੱਖ ਮੰਤਰੀ ਵਾਲੀਆਂ ਪਾਵਰਾਂ ਦੇਤੀਆਂ, ਤੂੰ ਪੰਜਾਬ ਦੀ ਵਿਧਾਨ ਸਭਾ 'ਚ ਵੀ ਆਪਣੀ ਮਰਜ਼ੀ ਨਾਲ ਬੋਲ, ਤੂੰ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਡੀਜੀਪੀ ਨਾਲ ਖੜ ਕੇ ਵੀ ਪ੍ਰੈਸ ਕਾਨਫਰੰਸ ਕਰ, ਜਿੱਥੇ ਤੈਨੂੰ ਜੀ ਕਰੇ ਤੂੰ ਸਿੱਧਾ ਟੋਕ ਕੇ ਗੱਲ ਕਰ, ਪੰਜਾਬ ਦੇ ਮੁਖੀ ਨਾਤੇ, ਪਾਰਟੀ ਮੁਖੀ ਨਾਤੇ, ਮੁੱਖ ਮੰਤਰੀ ਨਾਤੇ ਲੱਗੇ ਕਿ ਤੇਰੇ ਚੋਂ ਝਲਕਾਰਾ ਦੇਤਾ ਉਹਨੂੰ ਥਾਪੜਾ। ਇੱਕ ਨੂੰ ਕਿਹਾ ਕਿ ਤੈਨੂੰ ਵਿਧਾਨ ਸਭਾ 'ਚ ਖਾਸੀ ਉੱਚੀ ਕੁਰਸੀ ਤੇ ਬਿਠਾਇਆ, ਫਿਕਰ ਨਾ ਕਰ, ਜੇ ਤਾਂ ਵੀ ਇੱਧਰ ਨੂੰ ਮੁੱਖ ਮੰਤਰੀ ਵਾਲੀ ਕੰਨੀ ਨੂੰ ਆਉਣਾ, ਕੋਈ ਨਾ ਥੋੜਾ ਜਿਹਾ ਇੰਤਜ਼ਾਰ ਕਰ, ਤੇਰੇ ਬਾਰੇ ਵੀ ਸੋਚ ਰਹੇ। ਇੱਕ ਦੋ ਹੋਰ ਮੋਢਾ ਵਿੱਚ ਫਸਾ ਕੇ ਫੋਟੋ 'ਚ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸ਼ਾਇਦ ਅਸੀਂ ਵੀ ਨਜ਼ਰ 'ਚ ਆ ਜਾਈਏ। ਦਿੱਲੀ ਜਾ ਕੇ ਧਰਨੇ ਵੀ ਲੱਗੇ, kejriwal ਜੀ ਦੇ ਹੱਕ 'ਚ ਸੜਕਾਂ ਤੇ ਧਰਨੇ ਵੀ ਲਾਉਣੇ ਪੈ ਗਏ ਕਿ ਸ਼ਾਇਦ ਇਦਾਂ ਹੀ ਨਜ਼ਰ ਸਵੱਲੀ ਹੋ ਜਾਵੇ। ਸੋ ਇਹ ਸਵੱਲੀ ਨਜ਼ਰ ਤੈਅ ਕਰੇਗੀ ਕਿ ਇੰਜ ਕੋਈ ਹੋਰ ਮੁੱਖ ਮੰਤਰੀ ਬਣਦਾ ਜਾਂ ਮੌਜੂਦਾ ਮੁੱਖ ਮੰਤਰੀ ਆਪਣਾ ਕਾਰਜਕਾਲ ਪੂਰਾ ਕਰਕੇ ਅਗਲੀ ਵਾਰ ਲਈ ਵੀ ਉਮੀਦਵਾਰ ਬਣ ਕੇ ਸਾਹਮਣੇ ਆਉਂਦੇ। ਪਰ ਜਿਹੜੇ ਆਮ ਆਦਮੀ ਪਾਰਟੀ ਦੀ ਰਾਜਨੀਤੀ ਨੂੰ ਨੇੜੇ ਤੋਂ ਸਮਝਦੇ ਨੇ, ਉਹਨਾਂ ਦਾ ਮੰਨਣਾ ਹੈ ਕਿ 2027 ਅਜੇ ਦੂਰ ਹੈ, ਚੋਣਾਂ ਅਜੇ ਦੂਰ ਨੇ, ਪਰ ਉਹ ਤੋਂ ਪਹਿਲਾਂ ਮੂਹਰੇ ਲੁਧਿਆਣਾ ਜਿਮਨੀ ਚੋਣ ਹੈ। ਸੋ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏਆਂ ਨੂੰ ਉਵੇਂ ਹੀ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਲੈ ਵੀ ਤੁਹਾਡੇ ਲਈ ਮੁੱਖ ਮੰਤਰੀ ਦੀ ਕੁਰਸੀ ਪਈ ਹੈ, ਕਈਆਂ ਲਈ ਮੰਤਰੀ ਦੀ ਕੁਰਸੀ ਵੀ ਪਈ ਹੈ। ਸੋ ਇਸ ਲਈ ਤਾਂ ਕਿ ਸਾਰੇ ਦੱਬ ਕੇ ਚੋਣ ਲੜਨ, ਤੇ ਆ ਜੱਫੀਆਂ ਵੀ ਕਹਿੰਦੇ ਇਸ ਲਈ ਨੇ ਕਿ ਭਾਈ ਸੰਜੀਵ ਅਰੋੜਾ ਜਿੱਤੇ। ਜੇ ਸੰਜੀਵ ਅਰੋੜਾ ਜਿੱਤਦਾ ਤਾਂ ਅਰਵਿੰਦ kejriwal ਜਾਂ ਮਨੀਸ਼ ਸਿਸੋਦੀਆ ਲਈ ਭਾਰਤ ਦੀ ਸੰਸਦ ਦੀਆਂ ਪੌੜੀਆਂ ਚੜ੍ਹਨ ਦਾ ਰਾਹ ਖੁੱਲ੍ਹਦਾ। ਸੋ ਇਹ ਲੈ ਦੇ ਕੇ ਕਹਿੰਦੇ ਸਿੱਧਾ ਸਿੱਧਾ ਵਰਤਾਰਾ ਸੰਸਦ ਦੇ ਵਿੱਚ ਦਾਖਲ ਹੋਣ ਦਾ। ਚਲੋ ਇਹ ਤਾਂ ਹੁਣ ਤਰੀਕਾਂ ਤੋਂ ਬਾਅਦ ਫਿਰ ਵੋਟਾਂ, ਤੇ ਵੋਟਾਂ ਦੇ ਵਿੱਚ ਵੋਟਰ, ਤੇ ਵੋਟਰਾਂ ਤੋਂ ਬਾਅਦ ਫਿਰ ਮਸ਼ੀਨਾਂ, ਤੇ ਮਸ਼ੀਨਾਂ ਤੋਂ ਬਾਅਦ ਫਿਰ ਗਿਣਤੀ, ਗਿਣਤੀ ਤੋਂ ਬਾਅਦ ਨਤੀਜਾ ਦੱਸੂਗਾ ਕਿ ਪੰਜਾਬ ਦੀ ਵਿਧਾਨ ਸਭਾ 'ਚ ਕੌਣ ਆਉਂਦਾ ਤੇ ਰਾਜ ਸਭਾ 'ਚ ਕੌਣ ਜਾਂਦਾ। ਇਹ ਤਾਂ ਨਤੀਜੇ ਤੈਅ ਕਰਨਗੇ। ਪਰ ਜੇ ਦਾਖਲ ਹੋਣ ਵਾਲੀ ਉਹ ਗੱਲ ਹੈ ਤਾਂ ਪੰਜਾਬ ਦੇ ਕਿਸਾਨ ਫਿਰ ਚੰਡੀਗੜ੍ਹ ਆਉਣਾ ਚਾਹੁੰਦੇ ਆ। ਪੰਜਾਬ ਦੇ ਕਿਸਾਨ ਇੱਕ ਵਾਰ ਫਿਰ ਚੰਡੀਗੜ੍ਹ ਦੇ ਸੈਕਟਰ 34 ਤੋਂ ਪੰਜਾਬ ਦੀ ਵਿਧਾਨ ਸਭਾ ਵੱਲ ਨੂੰ ਜਾਣਾ ਚਾਹੁੰਦੇ ਆ, ਮਟਕਾ ਚੌਂਕ ਕੰਨੀ ਨੂੰ ਜਾਣਾ ਚਾਹੁੰਦੇ ਆ। ਮਸਲਾ ਪੰਜਾਬ ਸਰਕਾਰ ਦੀ ਕਹਿੰਦੇ ਅਣਦੇਖੀ ਦਾ ਮਸਲਾ ਹੈ, ਪੰਜਾਬ ਸਰਕਾਰ ਵੱਲੋਂ ਸੱਦ ਕੇ ਮੁੱਖ ਮੰਤਰੀ ਸਾਹਿਬ ਵੱਲੋਂ ਬੁਲਾਈ ਬੈਠਕ ਦੇ ਵਿੱਚ ਕੀਤੀ ਗਈ ਬੇਇੱਜ਼ਤੀ ਦਾ ਮਸਲਾ ਹੈ। 5 ਤਰੀਕ ਨੂੰ ਜਿਸ ਤਰ੍ਹਾਂ ਦਾ ਵਿਵਹਾਰ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਕਿਸਾਨ ਜਥੇਬੰਦੀਆਂ ਨਾਲ, ਉਹਨਾਂ ਦੇ ਨੁਮਾਇੰਦਿਆਂ ਨਾਲ, ਵਰਕਰਾਂ ਨਾਲ, ਪੰਜਾਬ ਦੇ ਆਮ ਵਰਗ ਨਾਲ ਕੀਤਾ, ਉਹਦਾ ਹੈ। ਸੋ ਜਥੇਬੰਦੀਆਂ ਐਸ.ਕੇ.ਐਮ. ਦੀ ਬੈਠਕ ਪਹਿਲਾਂ ਤੈਅ ਸੀ 15 ਨੂੰ, ਫਿਰ 16 ਨੂੰ ਹੋਈ ਤੇ ਫਿਰ ਉਹਦੇ ਵਿੱਚ ਕਾਫੀ ਕੁਝ ਤੈਅ। ਵੈਸੇ ਤਾਂ 16 ਵਾਲੀ ਬੈਠਕ ਵੀ ਬਾ ਕਮਾਲ ਸੀ, ਕਿਉਂਕਿ ਸੱਦਾ ਸੀਗਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਤੇ ਉਹਨਾਂ ਦੇ ਖੇਤੀਬਾੜੀ ਮੰਤਰੀਆਂ ਨੂੰ ਕਿ ਆਇਓ ਜੀ, ਆਪਾਂ ਸਮਝੀਏ ਕਿ ਕਿਸਾਨੀ ਮਸਲਾ ਪੰਜਾਬ ਦਾ ਹੀ ਹੈ ਜਾਂ ਸਾਰਾ ਹੀ ਗੱਲ ਕੇਂਦਰ ਨਾਲ ਹੈ, ਤੁਹਾਡਾ ਤਾਂ ਕੋਈ ਲੇਖਾ ਦੇਗਾ ਨਹੀਂ। ਜੇ ਪੰਜਾਬ ਨਾਲ ਲੇਖਾ ਦੇਗਾ ਨਹੀਂ, ਪੰਜਾਬ ਸਰਕਾਰ ਨੇ ਤਾਂ ਲੇਖਾ ਦੇਗਾ ਨਹੀਂ, ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਕਿਉਂ ਕਹਿੰਦੇ ਸੀ ਸਾਡੀ ਸਰਕਾਰ ਆਉਂਦੇ ਹੀ ਸਾਰੀਆਂ ਫਸਲਾਂ ਤੇ ਐਮਐਸਪੀ ਦਿਆਂਗੇ? ਤੁਹਾਡੀ ਮੰਤਰੀ ਰਹੀ ਬੀਬੀ ਵੀ ਕਹਿੰਦੀ ਸੀ ਚੁਟਕੀਆਂ 'ਚ ਕਿ ਲਓ ਜੀ ਬਸ ਹੁਣੇ ਮਿਲੀ। ਸੋ ਇਹ ਤੁਹਾਡੇ ਵਾਅਦੇ ਦਾ ਵੀ ਹੁਣ ਤੁਸੀਂ ਜਨਤਕ ਪ੍ਰੋਗਰਾਮਾਂ 'ਚ ਕਹਿਣ ਲੱਗ ਪਏ ਕਿ ਐਮਐਸਪੀ ਮੇਰਾ ਵਿਸ਼ਾ ਨਹੀਂ ਜੀ, ਇਹ ਤਾਂ ਦਿੱਲੀ ਦਾ, ਤੇ ਫਿਰ ਇਹਨਾਂ ਜਦ ਝੂਠ ਬੋਲਦੇ ਸੀ ਜਾਂ ਹੁਣ ਤੁਸੀਂ ਝੂਠ ਬੋਲ ਰਹੇ ਹੋ? ਸੋ ਇਸ ਲਈ ਕਿਸਾਨ ਕਹਿੰਦੇ ਭਾਈ ਇਸ ਦਾ ਸੱਦਿਆ ਸੀਗਾ ਕਿ ਮੁੱਖ ਮੰਤਰੀ ਸਾਹਿਬ ਆ ਜਾਓ, ਬੈਠ ਕੇ ਆਪਾਂ ਵਿਚਾਰਾਂ ਕਰ ਲਈਏ। ਚਲੋ ਮੁੱਖ ਮੰਤਰੀ ਸਾਹਿਬ ਤਾਂ ਨਹੀਂ ਆਏ ਕਿਸਾਨ ਭਵਨ, ਪਰ ਉਹਨਾਂ ਦੇ ਨਾਂ ਦੀ ਕੁਰਸੀ ਜ਼ਰੂਰ ਸਜੀ ਸੀ। ਦੋ ਕੁ ਮੰਤਰੀ ਨੇ ਕੁਰਸੀਆਂ ਵੀ ਡਾਹੀਆਂ ਸੀ। ਇੱਕ ਕੁਰਸੀ ਤੇ ਮੁੱਖ ਮੰਤਰੀ ਪੰਜਾਬ ਲਿਖ ਕੇ ਥੱਲੇ ਅੰਗਰੇਜ਼ੀ 'ਚ ਵੀ ਲਿਖਿਆ ਸੀ cmpunjab bhagwantmann। ਸੋ ਬਹੁਤ ਉਡੀਕਿਆ ਕਹਿੰਦੇ ਕਿਸਾਨ ਜਥੇਬੰਦੀਆਂ ਨੇ, ਪਰ ਉਹ ਨਹੀਂ ਆਏ। ਚਲੋ ਜੀ ਫਿਰ ਕਿਸਾਨਾਂ ਨੇ ਆਪਣੀ ਬੈਠਕ ਕਰ ਲਈ। ਇੱਕ ਪਾਸੇ ਇੱਕ ਧਿਰ ਉਹ ਆ ਜਿਹੜੀ ਖਨੌਰੀ ਸ਼ੰਭੂ ਬੈਠੀ ਹੈ, ਹੁਣ 19 ਤਰੀਕ ਨੂੰ ਬੈਠਕ ਹੋ ਜਾਣੀ ਹੈ ਕੇਂਦਰ ਨਾਲ, ਆ ਗਿਆ ਦਿਨ, ਸੋ ਉਸ ਦਿਨ ਉਹਨਾਂ ਨਾਲ ਵੀ ਕੇਂਦਰ ਨਾਲ ਉਹਨਾਂ ਦੀ ਬੈਠਕ ਹੈ। ਦੂਸਰੇ ਪਾਸੇ ਇਹ ਐਸ.ਕੇ.ਐਮ. ਹੈ ਜਿਹੜੀ ਵਿੱਚ ਵਿੱਚ ਕੋਈ ਪ੍ਰੋਗਰਾਮ ਦਿੰਦੀ ਹੈ, ਦਿਖਦੀ ਹੈ, ਖਬਰਾਂ 'ਚ ਆ ਗਈ, ਚਰਚਾ 'ਚ ਆ ਗਈ, ਪਰ ਕਿਤੇ ਨਾ ਕਿਤੇ ਅੰਦਰ ਇਹ ਵੀ ਹੈਗਾ ਕਿ ਯਾਰ ਉਹਨਾਂ ਦਾ ਪੱਕਾ ਮੋਰਚਾ ਚੱਲ ਰਿਹਾ, ਘੱਟ ਹੈ, ਵੱਧ ਹੈ, ਥੋੜਾ ਹੈ, ਬਹੁਤਾ ਹੈ, ਗਿਣਤੀ ਹੈ, ਨਹੀਂ ਹੈ, ਦਿਖਦੇ ਹੈ, ਨਹੀਂ ਦਿਖਦੇ, ਪਰ ਜਥੇਬੰਦੀਆਂ ਤਾਂ ਪੂਰੇ ਦਿਖਦੇ ਆ ਨਾ। ਸੋ ਇਸ ਲਈ ਦੂਜੇ ਅਸੀਂ ਹੈ ਕਿ ਵੱਡਾ ਮੋਗੇ 'ਚ ਇਕੱਠ ਵੀ ਕਰ ਲਿਆ, ਮੁੱਖ ਮੰਤਰੀ ਵਾਲੇ ਘਰ ਕੰਨੀ ਨੂੰ, ਚੰਡੀਗੜ੍ਹ ਕੰਨੀ ਨੂੰ ਆਉਣ ਦਾ ਵੀ ਤੈਅ ਕਰ ਲਿਆ, ਘਰਾਂ 'ਚੋਂ ਚੱਕ ਚਕਾਈ ਜੀ ਵੀ ਹੋ ਗਈ, ਤਾਂ ਵੀ ਉਹ ਗੱਲ ਨਹੀਂ ਅਜੇ ਬਣੀ। ਸੋ ਕੀ ਇਹ ਕਿਸਾਨੀ ਮਸਲਿਆਂ ਦੇ ਹੱਲ ਲਈ ਵੀ ਕੋਸ਼ਿਸ਼ਾਂ ਨੇ ਜਾਂ ਆਪੋ ਆਪਣੀਆਂ ਜਥੇਬੰਦੀਆਂ ਦਾ ਪ੍ਰਗਟਾਵਾ, ਦਿਖਾਵਾ, ਪ੍ਰਦਰਸ਼ਨ, ਮੂਹਰੇ ਖੜਨ, ਪਹਿਲਾਂ ਦਿਖਣ, ਇਹ ਵੀ ਇੱਕ ਪਹਿਲੂ ਹੈ। ਹਾਂ, ਕਿਸਾਨ ਭਵਨ ਦੀ ਬੈਠਕ ਦੇ ਵਿੱਚੋਂ ਪ੍ਰੋਗਰਾਮ ਚੋਖੇ ਨਿਕਲੇ ਨੇ, ਕਾਫੀ ਤੈਅ ਪ੍ਰੋਗਰਾਮ ਨਿਕਲੇ ਨੇ ਕਿ ਜੀ 26 ਤਰੀਕ ਨੂੰ ਪੰਜਾਬ ਵਿਧਾਨ ਸਭਾ ਵੱਲ ਮਾਰਚ ਕਰਾਂਗੇ। 26 ਮਾਰਚ ਪੰਜਾਬ ਦਾ ਆਮ ਬਜਟ ਪੇਸ਼ ਕੀਤਾ ਜਾਣਾ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਗਲੇ ਬਰੇ ਦਾ ਬਜਟ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਕਰਨਗੇ 26 ਮਾਰਚ ਨੂੰ। ਉਸੇ ਦਿਨ ਕਿਸਾਨ ਜਥੇਬੰਦੀਆਂ ਨੇ, ਐਸ.ਕੇ.ਐਮ. ਵਾਲੀਆਂ, ਜਿਨ੍ਹਾਂ ਨੂੰ ਦੂਜੀਆਂ ਧਿਰਾਂ ਕਹਿੰਦੀਆਂ ਨੇ ਕਿ ਰਾਜਨੀਤਿਕ ਐਸ.ਕੇ.ਐਮ. ਹੈ, ਉਸ ਜਥੇਬੰਦੀਆਂ ਨੇ ਕਿਸਾਨ ਭਵਨ 'ਚ ਬੈਠ ਕੇ ਮੁੱਖ ਮੰਤਰੀ ਦਾ ਪਹਿਲਾਂ ਤਾਂ ਦੁਪਹਿਰੇ 3 ਵਜੇ ਤੱਕ ਇੰਤਜ਼ਾਰ ਕੀਤਾ, ਕੁਰਸੀ ਵਿੱਚ ਝਾੜ ਕੇ ਸਜਾ ਕੇ ਰੱਖੀ, ਜਦੋਂ ਨਹੀਂ ਆਏ ਫਿਰ ਆਪਣੀ ਬੈਠਕ ਕਰਕੇ ਪ੍ਰੋਗਰਾਮ ਐਲਾਨੇ, ਜਿਸ 'ਚ ਕਿਹਾ ਕਿ ਉਸੇ ਦਿਨ ਬਜਟ ਵਾਲੇ ਦਿਨ ਅਸੀਂ ਜਾਵਾਂਗੇ ਜੀ ਪੰਜਾਬ ਦੀ ਵਿਧਾਨ ਸਭਾ ਤੱਕ। ਪਹਿਲਾਂ ਕਹਿੰਦੇ ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ ਅਸੀਂ ਇਕੱਠਿਆਂ ਹੋਣਾ, ਬਕਾਇਦਾ ਤੌਰ ਤੇ ਉਸ 34 ਦੇ ਗਰਾਊਂਡ 'ਚ ਇਕੱਠੇ ਹੋਵਾਂਗੇ ਤੇ ਫਿਰ ਉੱਥੋਂ ਇੱਕ ਮਾਰਚ ਦੇ ਰੂਪ ਦੇ ਵਿੱਚ ਅਸੀਂ ਕਹਿੰਦੇ ਉਧਰ ਨੂੰ ਜਾਵਾਂਗੇ ਜੀ ਪੰਜਾਬ ਦੀ ਵਿਧਾਨ ਸਭਾ ਵੱਲ। ਤੇ ਇਸ ਲਈ ਕਹਿੰਦੇ ਅਸੀਂ ਪੂਰੀ ਤਿਆਰੀ ਕਰ ਲਈ ਹੈ। ਇਹੀ ਨਹੀਂ, ਮਈ ਮਹੀਨੇ 'ਚ ਫਿਰ ਮਈ ਮਹੀਨੇ ਦੇ ਪ੍ਰੋਗਰਾਮ ਐਲਾਨਤੇ ਨੇ। ਮਈ ਮਹੀਨੇ 'ਚ ਇੱਕ ਸੈਮੀਨਾਰ ਹੋਣ ਜਾ ਰਿਹਾ ਜਲੰਧਰ 'ਚ, ਵੱਡਾ ਸੈਮੀਨਾਰ ਹੋਊਗਾ ਕਿਸਾਨੀ ਮਸਲੇ ਨੂੰ ਲੈ ਕੇ, ਭਗਤ ਸਿੰਘ ਦੇਸ਼ ਭਗਤ ਯਾਦਗਾਰੀ ਹਾਲ 'ਚ 4 ਮਈ ਨੂੰ ਉਹ ਹੈ। ਉਹ ਤੋਂ ਬਿਨਾਂ ਇਸੇ ਮਈ ਮਹੀਨੇ 'ਚ 4 ਮਈ ਤੋਂ ਬਾਅਦ ਵਕਫਾ ਪਾ ਕੇ ਹਫਤਾ ਹਫਤਾ ਖੰਡ ਦਾ, ਤੁਸੀਂ ਕਹਿ ਸਕਦੇ ਹੋ ਕਿ ਬਰਨਾਲੇ 'ਚ, ਅੰਮ੍ਰਿਤਸਰ 'ਚ, ਫਿਰ ਜਲੰਧਰ 'ਚ ਇੱਕ ਵੱਡੀ ਮਹਾਪੰਚਾਇਤ। ਸੋ ਇਹ ਕਿਸਾਨ ਅੰਦੋਲਨ ਦੌਰਾਨ ਇਹ ਮਹਾਪੰਚਾਇਤ ਦੇ ਹਵਾਲੇ ਨਾਲ ਖੂਬ ਇਕੱਤਰਤਾਵਾਂ ਹੋਈਆਂ ਵੱਖ-ਵੱਖ ਸੂਬਿਆਂ 'ਚ। ਹੁਣ ਉਹ ਨਾਮ ਪ੍ਰਚਲਿਤ ਨਾਮ ਹੋ ਗਿਆ ਕਿਸਾਨ ਜਥੇਬੰਦੀਆਂ ਲਈ। ਸੋ ਉਸ ਨੂੰ ਮਹਾਪੰਚਾਇਤ ਦਾ ਨਾਮ ਦੇ ਕੇ ਇੱਕ ਵਾਰ ਬਰਨਾਲਾ, ਫਿਰ ਅੰਮ੍ਰਿਤਸਰ ਤੇ ਫਿਰ ਜਲੰਧਰ, ਇਹਦੀਆਂ ਤਰੀਕਾਂ ਆਉਂਦੇ ਦਿਨਾਂ 'ਚ ਸਾਹਮਣੇ ਆ ਜਾਣਗੀਆਂ। ਸੋ ਉੱਥੇ ਵੱਡਾ ਇਕੱਠ ਐਸ.ਕੇ.ਐਮ. ਨੇ ਕਰਨਾ ਤੈਅ ਕੀਤਾ। ਉਹ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਕਿਸਾਨਾਂ ਨਾਲ ਬਹਿਸ ਕਰਨ ਤੋਂ ਭੱਜ ਗਏ ਸੀ ਜਾਂ ਸਾਡੀ ਬੇਇੱਜ਼ਤੀ ਕਰ ਗਏ ਸੀ, ਇਸ ਲਈ ਕਹਿੰਦੇ ਕਿ ਅਸੀਂ ਤੈਅ ਕੀਤਾ ਕਿ ਜਿੱਦਣ ਬਜਟ ਹੈ, ਸਾਨੂੰ ਪਤਾ ਹੈ ਕਹਿੰਦੇ ਪਹਿਲਾਂ ਹੀ ਕਿ ਪੰਜਾਬ ਦੀ ਕਿਸਾਨੀ ਲਈ ਇਸ ਬਜਟ 'ਚੋਂ ਕੁਝ ਨਹੀਂ ਲੱਭਣਾ, ਜਾਂ ਉਹ ਕਹਿੰਦੇ ਕਿ ਪੰਜਾਬ ਲਈ ਵੀ ਕੁਝ ਨਹੀਂ ਲੱਭਣਾ ਸਿਵਾਏ ਧੋਖੇ ਤੋਂ। ਇਸ ਲਈ ਕਹਿੰਦੇ ਅਸੀਂ ਤੈਅ ਕੀਤਾ ਕਿ ਉਸ ਦਿਨ ਅਸੀਂ ਜੀ, ਚਲੋ ਇਹ ਪਹਿਲਾਂ ਹੀ ਮਤਲਬ ਤੈਅ ਕਰਨਾ ਆਪਣੇ ਆਪ 'ਚ ਵੀ ਹੈ ਕਿ ਕਮਾਲ ਹੈ ਵੀ ਅਜੇ ਤਾਂ ਬਜਟ ਪੇਸ਼ ਨਹੀਂ ਹੋਇਆ, ਜਾਂ ਬਜਟ ਵਾਲੇ ਦਿਨ ਤੋਂ ਪਹਿਲਾਂ ਜਾਂ ਤਾਂ ਫਿਰ ਬਜਟ ਬਣਨ ਤੋਂ ਪਹਿਲਾਂ ਪਹੁੰਚ ਅਪਰੋਚ ਅਜਿਹੀ ਹੋਵੇ ਕਿ ਭਾਈ ਕਿਹੜੀ ਕਿਹੜੀ ਚਿੱਠੀਆਂ ਲਿਖੀਆਂ, ਕਿਹੜੇ ਕਿਹੜੇ ਪਹਿਲੂਆਂ ਤੇ ਗੱਲ ਹੋਈ। ਸਰਕਾਰਾਂ ਵੀ ਇਸ ਮੰਥਨ ਤੇ ਕਿਉਂ ਨਹੀਂ ਆਉਂਦੀ? ਇਹ ਸਵਾਲ ਉੱਧਰ ਵੀ ਖੜਾ। ਅੱਗੇ ਹੁੰਦਾ ਸੀ, ਜੇ ਹੁੰਦਾ ਸੀ ਉਹ ਚੋਂ ਕਿੰਨਾ ਕੁ ਅਮਲ ਹੁੰਦਾ ਸੀ ਇਹ ਵੀ ਸਵਾਲ ਹੈਗਾ ਪਹਿਲੇ ਸਮਿਆਂ 'ਚ ਵੀ, ਪਰ ਤਾਂ ਵੀ ਇੱਕ ਦਿਖਾਵਾ ਵੀ ਹੁੰਦਾ ਸੀ ਕਈ ਵਾਰ ਕਿ ਠੀਕ ਹੈ ਜੀ ਬੁੱਧੀਜੀਵੀ ਵਰਗ ਨੂੰ ਬੁਲਾ ਲਓ, ਆ ਆਰਥਿਕ ਮਾਹਰ ਬੁਲਾ ਲਓ, ਆ ਖੇਤੀਬਾੜੀ ਦਾ ਮਾਹਰ ਬੁਲਾ ਲਓ, ਆ ਇੰਡਸਟਰੀ ਦਾ ਮਾਹਰ ਬੁਲਾ ਲਓ, ਹੈਂ, ਆ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਆਧਾਰ ਦੇ ਉੱਤੇ ਮੈਡੀਕਲ ਖੇਤਰ ਲਈ ਕੀ ਚਾਹੀਦਾ, ਸਿੱਖਿਆ ਖੇਤਰ ਲਈ, ਉਹਨਾਂ ਦੇ ਬੁੱਧੀਜੀਵੀਆਂ ਨਾਲ, ਉਹਨਾਂ ਦੇ ਮਾਹਿਰਾਂ ਨਾਲ ਗੱਲ ਕਰ ਲਓ, ਉਹਦੇ ਵਿੱਚੋਂ ਫਿਰ ਬਜਟ ਨਿਕਲਦੇ ਸੀ। ਕੇਂਦਰ ਵੀ ਇਸ ਫਾਰਮੂਲੇ ਨੂੰ ਅਪਣਾਉਂਦੇ ਰਹੇ ਨੇ, ਪਰ ਅੱਜ ਕੱਲ੍ਹ ਇਹ ਗੱਲ ਬੰਦ ਹੋ ਗਈ ਹੈ ਲਗਭਗ। ਅੱਜ ਕੱਲ੍ਹ ਇਹ ਤੈਅ ਹੋ ਗਿਆ ਕਿ ਮੈਂ ਮੁੱਖ ਮੰਤਰੀ, ਮੈਨੂੰ ਸਾਰਾ ਪਤਾ, ਮੈਂ ਵਿੱਤ ਮੰਤਰੀ, ਮੈਂ ਸਾਰਾ ਕੁਝ ਜਾਣਦਾ ਹੈਂ, ਇਸ ਵਿਭਾਗ ਦਾ ਸੈਕਟਰੀ ਮੈਂ ਆ, ਮੁਖੀ ਮੈਂ ਆ, ਮੈਨੂੰ ਸਾਰਾ ਕੁਝ ਪਤਾ। ਜਿਹੜਾ ਇਹ ਵਰਤਾਰਾ, ਇਸ ਵਰਤਾਰੇ ਨੇ ਸਾਨੂੰ ਹਰੇਕ ਨੂੰ ਗਿਆਨੀ ਬਣਾਤਾ ਕਿ ਆਪਾਂ ਸਾਰੇ ਗਿਆਨਵਾਨ ਆ, ਹੁਣ ਸਾਨੂੰ ਕਿਸੇ ਨੂੰ ਪੁੱਛਣ ਗਿੱਛਣ ਦੀ ਲੋੜ ਨਹੀਂ। ਸੋ ਇਸ ਲਈ ਇਸ ਸਾਰੇ ਵਰਤਾਰੇ ਨੂੰ ਲੈ ਕੇ ਬਜਟ ਸੈਸ਼ਨ ਵਾਲੇ ਦਿਨ ਐਸ.ਕੇ.ਐਮ. ਨੇ ਤੈਅ ਕੀਤਾ ਕਿ ਅਸੀਂ ਪੰਜਾਬ ਦੀ ਵਿਧਾਨ ਸਭਾ ਵੱਲ ਮਾਰਚ ਕਰਾਂਗੇ। ਉਸੇ ਦਿਨ 26 ਤਰੀਕ ਨੂੰ ਸੈਕਟਰ 34 ਦੇ ਗਰਾਊਂਡ 'ਚ ਇਕੱਠੇ ਹੋਵਾਂਗੇ। ਤੇ ਇਹ ਵੀ ਹੁਣ ਦੇਖਣ ਵਾਲੀ ਗੱਲ ਹੈ ਕਿ ਕੀ 5 ਤਰੀਕ ਵਾਲਾ, 5 ਮਾਰਚ ਵਾਲਾ ਕੰਮ ਹੁਣ 26 ਮਾਰਚ ਨੂੰ ਵੀ ਹੋਏਗਾ, ਕਿ ਉਸੇ ਤਰ੍ਹਾਂ ਜਥੇਬੰਦੀਆਂ ਦੇ ਆਗੂਆਂ ਨੂੰ ਘਰਾਂ 'ਚੋਂ ਚੱਕ ਲਿਆ ਜਾਏਗਾ, ਜਾਂ ਜਿਵੇਂ ਐਮਐਲਏ ਦੇ ਘਰਾਂ ਮੂਹਰੇ ਆਉਣ ਦਿੱਤਾ ਗਿਆ ਸੀ ਉਵੇਂ ਹੁਣ ਚੰਡੀਗੜ੍ਹ ਤੱਕ ਆਉਣ ਦਿੱਤਾ ਜਾਏਗਾ, ਫਿਰ ਚੰਡੀਗੜ੍ਹ ਪੁਲਿਸ ਦੇਖੇ। ਦੇਖਦੇ ਹਾਂ ਜੀ। ਪਰ ਉਹ ਤੋਂ ਬਾਅਦ ਫਿਰ 4 ਮਈ ਦਾ ਸੈਮੀਨਾਰ ਤੇ ਫਿਰ 3 ਮਹਾਪੰਚਾਇਤਾਂ। ਸੋ ਐਸ.ਕੇ.ਐਮ. ਵੀ ਆਪਣੇ ਆਪ ਨੂੰ ਧਰਾਤਲ ਤੇ ਮੈਦਾਨ 'ਚ ਕਿਸਾਨੀ ਮੁੱਦਿਆਂ ਦੇ ਉੱਤੇ ਰੱਖਣ ਲਈ ਤੈਅ ਕਰਕੇ ਅਗਲੇ ਪ੍ਰੋਗਰਾਮ ਚੱਲ ਰਹੀ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਸਤੰਬਰ ਦੇ ਨੇੜੇ ਤੇੜੇ ਫਿਰ ਪੱਕੇ ਮੋਰਚੇ ਵਾਲਾ ਪੰਜਾਬ ਦੀ ਕਿਸਾਨੀ ਮਸਲੇ ਨੂੰ ਲੈ ਕੇ, ਪੰਜਾਬ ਦੇ ਪਾਣੀ ਨੂੰ ਲੈ ਕੇ, ਪੰਜਾਬ ਦੀ ਫਸਲਾਂ ਦੀ ਖਰੀਦ ਨੂੰ ਲੈ ਕੇ, ਇਹਨਾਂ ਸਾਰੇ ਕਿਸਾਨੀ ਮਸਲੇ ਨੂੰ ਲੈ ਕੇ ਫਿਰ ਸਤੰਬਰ ਦੇ ਵਿੱਚ ਹੋ ਸਕਦਾ ਚੰਡੀਗੜ੍ਹ ਵਾਲੇ ਪਾਸੇ ਨੂੰ ਕੋਈ ਪੱਕਾ ਮੋਰਚਾ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਵੇ ਆਉਂਦੇ ਦਿਨਾਂ 'ਚ। ਇਹਦੇ ਉੱਤੇ ਵੀ ਮੰਥਨ ਐਸ.ਕੇ.ਐਮ. ਕਰ ਰਹੀ ਹੈ। ਤੇ ਬਾਕੀ 19 ਤਰੀਕ ਵਾਲੀ ਬੈਠਕ ਪਹਿਲਾਂ ਦੇਖ ਲਈਏ ਜੀ ਕੀ ਹੁੰਦਾ। ਵੈਸੇ ਉਮੀਦਾਂ ਤਾਂ ਟੁੱਟੀਆਂ ਹੋਈਆਂ ਹੀ ਨੇ, ਫਿਰ ਵੀ ਉਮੀਦ ਰੱਖ ਕੇ ਹੀ ਬੈਠਕ ਹੁੰਦੀ ਹੈ। ਚਲੋ ਦੇਖਦੇ ਹਾਂ ਜੀ। ਪੰਜਾਬ ਦੇ ਵਿੱਚ ਕਹਿੰਦੇ ਜੀ ਅਨਾਜ ਇੰਨਾ ਪੈਦਾ ਹੁੰਦਾ ਹੈ ਕਿ ਦੇਸ਼ ਦੇ ਭੜੋਲੇ ਵੀ ਭਰਦੇ ਆ ਤੇ ਦੇਸ਼ ਦੀਆਂ ਸਰਕਾਰਾਂ, ਰਾਜਨੀਤਿਕ ਪਾਰਟੀਆਂ ਦੀਆਂ ਸਰਕਾਰਾਂ ਦੁਬਾਰਾ ਬਣ ਸਕਣ, ਉਹਦੇ ਲਈ ਵੀ ਉਸ ਅਨਾਜ ਦੀ ਰਾਜਨੀਤਿਕ ਤੌਰ ਤੇ ਵਰਤੋਂ ਵੀ ਹੁੰਦੀ ਹੈ। ਮੁਫਤ ਵੰਡਾਂਗੇ ਜੀ, ਸਸਤਾ ਦੇਵਾਂਗੇ ਜੀ। ਪਰ ਜਿਹੜਾ ਪੰਜਾਬ ਦੇਸ਼ ਦਾ ਢਿੱਡ ਭਰਦਾ, ਉਹਦੀ ਕਿਸਾਨੀ ਕਹਿੰਦੀ ਅਸੀਂ ਸੜਕਾਂ ਤੇ ਹਾਂ। ਪੰਜਾਬ ਦੀ ਅਰਥ ਵਿਵਸਥਾ ਕਹਿੰਦੀ ਕਿ ਉਹ ਨਹੀਂ ਪੂਰੀ ਤਰ੍ਹਾਂ ਸੁਚਾਰੂ ਚੱਲ ਪਾ ਰਹੀ, ਕਰਜ਼ੇ ਦਾ ਬੋਝ ਲਗਾਤਾਰ ਵੱਧ ਰਿਹਾ। ਪਰ ਇਹ ਸਾਰੀ ਪ੍ਰਕਿਰਿਆ 'ਚ ਆਹ ਖਬਰ ਗੌਰ ਮੰਗਦੀ ਹੈ ਜਨਾਬ। ਕਹਿੰਦੇ ਪੰਜਾਬ 'ਚ ਹਰ ਤੀਸਰਾ ਬੱਚਾ ਕੁਪੋਸ਼ਣ ਦਾ ਸ਼ਿਕਾਰ ਹੈ। ਜੀ ਹਾਂ, ਮੈਂ ਪੰਜਾਬ ਦੀ ਗੱਲ ਕਰ ਰਿਹਾ।
ਇਹ ਖੋਜ ਰਿਪੋਰਟ ਵੱਖੋ ਵੱਖ ਪੱਧਰ ਦੇ ਉੱਤੇ, ਜਿਹੜੀ ਯੂਨੀਵਰਸਿਟੀਆਂ ਪੱਧਰ ਤੇ, ਕਾਲਜ ਪੱਧਰ ਤੇ ਰਿਪੋਰਟ ਹੈ, ਇਹ ਧਿਆਨ ਮੰਗਦੀ ਹੈ ਕਿ ਪੰਜਾਬ ਦੇ ਵਿੱਚ ਹਰ ਤੀਸਰਾ ਬੱਚਾ ਕੁਪੋਸ਼ਣ ਦਾ ਸ਼ਿਕਾਰ ਹੈ। 20% ਬੱਚਿਆਂ ਦੀ ਕੱਦ ਕਾਠੀ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਨਹੀਂ ਵਧੀ। 20% ਬੱਚੇ ਦੀ ਕਹਿੰਦੇ ਉਮਰ ਦੇ ਹਿਸਾਬ ਨਾਲ ਉਹਨਾਂ ਦਾ ਕੱਦ ਨਹੀਂ ਵਧ ਰਿਹਾ। 6% ਦਾ ਵਜਨ ਘੱਟ ਹੈ ਪੰਜਾਬ ਦੇ ਬੱਚਿਆਂ 'ਚ। ਇਹ ਕੁਝ ਬੱਚਿਆਂ ਦੇ ਆਧਾਰ ਤੇ ਲਈ ਗਈ ਅੰਕੜੇ, ਹੋ ਸਕਦਾ ਜੇ ਪੂਰੇ ਪੰਜਾਬ ਦਾ ਇਹ ਹਿਸਾਬ ਕਿਤਾਬ ਲਿਆ ਜਾਵੇ ਤਾਂ ਇਹਦੇ ਵਿੱਚੋਂ ਵੱਧ ਨਿਕਲ ਸਕਦਾ ਪਹਿਲੂ। ਮੈਂ ਪੂਰੀ ਰਿਪੋਰਟ ਤੁਹਾਡੇ ਮੂਹਰੇ ਰੱਖਦਾ। ਪੰਜਾਬ 'ਚ ਹਰ ਤੀਸਰਾ ਬੱਚਾ ਕੁਪੋਸ਼ਣ ਦਾ ਸ਼ਿਕਾਰ ਹੈ। 5 ਸਾਲ ਤੱਕ ਦੇ 20% ਬੱਚਿਆਂ 'ਚ ਕਹਿੰਦੇ ਜੀ ਇਹ ਦਿੱਕਤ ਆ ਰਹੀ ਹੈ ਕਿ ਉਹ ਜਿਸ ਉਮਰ ਦੇ ਨੇ, ਉਸ ਉਮਰ ਦੇ ਹਿਸਾਬ ਨਾਲ ਜਿੰਨਾ ਕੱਦ ਹੋਣਾ ਚਾਹੀਦਾ, ਓਨਾ ਉਹਨਾਂ ਦਾ ਕੱਦ ਨਹੀਂ ਹੈ। ਜਦੋਂ ਕਿ 6% ਜਵਾਕ ਘੱਟ ਵਜਨ ਦੇ ਕਾਰਨ ਕਹਿੰਦੇ ਮੁਸ਼ਕਲ 'ਚ ਨੇ। ਉਹਨਾਂ ਦੀ ਮੁਸ਼ਕਲ ਇਹ ਹੈ ਕਿ ਉਹਨਾਂ ਦਾ ਵਜਨ ਨਹੀਂ ਵੱਧਦਾ। ਆਮ ਆਪਣੇ ਘਰਾਂ 'ਚ ਕਹਿੰਦੇ ਨੇ, ਇਹ ਤਾਂ ਸੁੱਕੀ ਹੱਡੀ ਹੈ ਜੀ, ਇਹ ਤਾਂ ਜਮਾਂਦਰੂ ਹੀ ਆਇਆ ਜੀ। ਮਤਲਬ ਇਹ ਪਹਿਲੂ ਹੈ, ਜਾਂ ਭੋਜਨ ਪੂਰਾ ਨਾ ਮਿਲ ਪਾਉਣਾ, ਜਾਂ ਭੋਜਨ ਦੇ ਵਿੱਚ ਉਹ ਤੱਤ ਨਾ ਪੂਰੇ ਮਿਲ ਪਾਉਣੇ, ਜਾਂ ਸਰੀਰਕ ਕੋਈ ਦਿੱਕਤ ਹੈ, ਇਹ ਸਾਰੇ ਪਹਿਲੂ ਖੜੇ ਨੇ। ਪਰ ਆਹ ਰਿਪੋਰਟ ਕਹਿੰਦੀ ਹੈ ਕਿ ਪੰਜਾਬ 'ਚ ਹਰ ਤੀਸਰਾ ਬੱਚਾ ਕੁਪੋਸ਼ਣ ਦਾ ਸ਼ਿਕਾਰ ਹੈ। ਇਸ ਤਰ੍ਹਾਂ 5% ਬੱਚਿਆਂ ਦਾ ਵਜਨ ਜ਼ਿਆਦਾ ਵੀ ਹੈ। ਕਹਿੰਦੇ ਅੱਜ ਕੱਲ੍ਹ ਜਿਹੜਾ ਜੰਕ ਫੂਡ ਖਾ ਰਹੇ ਨੇ, ਜ਼ਿਆਦਾ ਉਹ ਖਾ ਰਹੇ ਨੇ, ਉਹਦਾ ਇੱਕ ਪਹਿਲੂ ਇਹ ਵੀ। ਜਦੋਂ ਕਿ 3% ਬੱਚੇ ਕਹਿੰਦੇ ਵੇਸਟਿੰਗ ਨਾਲ ਵੀ ਜੂਝ ਰਹੇ ਨੇ। ਇਹ ਸਾਰਾ ਪਹਿਲੂ ਹੈਗਾ। ਔਰਤਾਂ ਦੇ ਵਿੱਚ ਇਹ ਸਮੱਸਿਆ ਕਾਫੀ ਵੱਡੀ ਆ ਰਹੀ ਹੈ ਕਿ ਉਹਨਾਂ ਦੀ ਪ੍ਰਜਨਨ ਪ੍ਰਕਿਰਿਆ ਦੇ ਵਿੱਚ, ਬੱਚੇ ਨੂੰ ਜਨਮ ਦੇਣ ਵਾਲੀ ਪ੍ਰਕਿਰਿਆ ਦੇ ਵਿੱਚ ਮੁਸ਼ਕਲ ਆ ਰਹੀ ਹੈ, ਗਰਭ ਠਹਿਰਨ 'ਚ ਮੁਸ਼ਕਲ ਆ ਰਹੀਆਂ ਨੇ, ਇਹ ਵੀ ਮੁਸ਼ਕਲਾਂ ਵਧ ਰਹੀਆਂ। ਇੱਧਰ ਆਂਗਣਵਾੜੀ ਦੇ ਹਵਾਲੇ ਨਾਲ ਵੀ ਇੱਕ ਪਹਿਲੂ ਹੈਗਾ। ਉਹ ਕਹਿੰਦੇ ਕਿ ਇਸ ਵਕਤ 2374 ਆਂਗਣਵਾੜੀ ਹੈਲਪਰਾਂ ਤੇ 239 ਆਂਗਣਵਾੜੀ ਵਰਕਰਾਂ ਦੀ ਵੀ ਕਮੀ ਹੈ। ਸੋ ਜਿਹੜੇ ਕਿਹਾ ਜਾਂਦਾ ਕਿ ਜੀ ਬੱਚੇ ਬਚਪਨ ਆਪਣਾ ਆਂਗਣਵਾੜੀ 'ਚ ਜਾ ਕੇ ਬਿਤਾਉਂਦੇ ਨੇ, ਹੈਂ, ਉੱਥੋਂ ਉਹਨਾਂ ਨੂੰ ਸਾਰਾ ਕੁਝ ਉਹ ਭੋਜਨ ਦੇ ਰੂਪ 'ਚ ਮਿਲਦਾ, ਜੋ ਕੁਝ ਉੱਥੇ ਆਂਗਣਵਾੜੀਆਂ 'ਚ ਮਿਲਣਾ ਹੁੰਦਾ ਉਹਨਾਂ ਨੂੰ, ਖਿਚੜੀ ਮਿਲਣੀ ਹੈ ਜੀ, ਦਲੀਆ ਮਿਲਣਾ ਜੀ, ਆਹ ਮਿਲਣਾ। ਉਹ ਕਹਿੰਦੇ ਤਾਂ ਹੀ ਪੂਰਾ ਮਿਲੂਗਾ ਜੇ ਉਹ ਵਰਕਰ ਪੂਰੇ ਹੋਣਗੇ, ਆਂਗਣਵਾੜੀ ਸੈਂਟਰ ਪੂਰੇ ਰੂਪ 'ਚ ਹੋਣਗੇ। ਇਹ ਵੀ ਇੱਕ ਪਹਿਲੂ ਹੈਗਾ। ਕਹਿੰਦੇ ਸੂਬੇ ਦੇ ਵਿੱਚ ਕਹਿੰਦੇ ਕੁਪੋਸ਼ਣ ਤੋਂ ਮੁਕਤ ਕਰਨ ਦੇ ਲਈ ਸਭ ਤੋਂ ਪਹਿਲਾਂ ਤਾਂ ਆਂਗਣਵਾੜੀ ਕੇਂਦਰਾਂ ਨੂੰ ਕਹਿੰਦੇ ਸੁਹਿਰਦ ਬਣਾਉਣ ਦੀ ਲੋੜ ਹੈ, ਉਹਨਾਂ ਨੂੰ ਉਹ ਸਮਰੱਥ ਬਣਾਉਣ ਦੀ ਲੋੜ ਹੈ। ਸੂਬੇ 'ਚ 23 ਜ਼ਿਲ੍ਹਿਆਂ 'ਚ ਕਹਿੰਦੇ 27,313 ਆਂਗਣਵਾੜੀ ਕੇਂਦਰ ਨੇ, ਜਿਨ੍ਹਾਂ 'ਚ 155 ਯੋਜਨਾਵਾਂ ਤੇ ਕੰਮ ਹੋ ਰਿਹਾ। ਇਹਨਾਂ ਵਿੱਚੋਂ 25,619 ਆਂਗਣਵਾੜੀ ਵਰਕਰ ਹੀ ਕੰਮ ਕਰ ਰਹੇ ਨੇ।
27,313 ਚੋਂ 25,619 ਵਰਕਰ ਹੀ ਕੰਮ ਕਰ ਰਹੇ ਨੇ। ਪਰ ਹਾਲ ਹੀ ਵਿੱਚ ਲੋਕ ਸਭਾ 'ਚ ਪੇਸ਼ ਇੱਕ ਰਿਪੋਰਟ ਦੇ ਆਧਾਰ ਤੇ, ਇਹ ਲੋਕ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਤੇ ਜਿਹੜੀ ਆਈ ਉਹਦੇ ਆਧਾਰ ਤੇ ਇਹ ਜਵਾਬ ਦਿੱਤਾ ਗਿਆ ਕਿ ਇੱਥੇ ਜੀ ਆਂਗਣਵਾੜੀ ਕੇਂਦਰਾਂ ਦੇ ਵਿੱਚ ਵਰਕਰਾਂ ਦੀ ਵੀ, ਹੈਲਪਰਾਂ ਦੀ ਵੀ, ਆਂਗਣਵਾੜੀ ਜਿਹੜੇ ਮੁਖੀ ਨੇ ਉਹਨਾਂ ਦੀ ਵੀ ਕਮੀ ਹੈ ਜੀ ਕਹਿੰਦੇ। ਸੋ 2274 ਦੇ ਕਰੀਬ ਇੱਕ ਹੈ ਜੀ ਆਂਗਣਵਾੜੀ ਵਰਕਰਾਂ ਦੀ ਤੇ 239 ਦੇ ਕਰੀਬ ਆਂਗਣਵਾੜੀ ਹੈਲਪਰਾਂ ਦੀ ਤੇ ਉਹਨਾਂ ਦੀ ਕਮੀ ਹੈ। ਸੋ ਇਹ ਵੀ ਇੱਕ ਪਹਿਲੂ ਆਪਣੇ ਆਪ ਸਵਾਲ ਖੜਾ। ਸੋ ਅੰਮ੍ਰਿਤਸਰ ਜ਼ਿਲ੍ਹਾ ਹੈ ਨਾ, ਬਰਨਾਲਾ, ਫਰੀਦਕੋਟ, ਇਹ ਸਾਰੇ ਜ਼ਿਲ੍ਹੇ ਉਹ ਨੇ ਜਿੱਥੇ ਘੱਟ ਵਜਨ ਵਾਲੇ ਜਾਂ ਉਮਰ ਦੇ ਹਿਸਾਬ ਨਾਲ ਵੱਧ ਨਹੀਂ ਵਧਿਆ ਉਹਨਾਂ ਦਾ ਕੱਦ, ਉਹਦੇ ਹਿਸਾਬ ਨਾਲ ਬੱਚੇ ਖੜੇ ਨੇ। ਇਹ ਪਹਿਲੂ ਬਹੁਤ ਵੱਡਾ ਉੱਭਰ ਕੇ ਸਾਹਮਣੇ ਆ ਰਿਹਾ। ਹਾਂ, ਪੰਜਾਬ ਦੀ ਸਿਹਤ ਨੂੰ ਜਦੋਂ ਆਪਾਂ ਇਹਦੇ ਵਿੱਚੋਂ ਦੇਖਦੇ ਹਾਂ, ਫਿਰ ਸਿਹਤ ਦੇ ਲਈ ਕਈ ਵਾਰ ਕਹਿੰਦੇ ਕਿ ਮੈਡੀਕਲ ਸਹੂਲਤ ਬਹੁਤ ਸਹਾਈ ਹੁੰਦੀ ਹੈ, ਇਲਾਜ ਬਹੁਤ ਸਹਾਈ ਹੁੰਦਾ। ਪੰਜਾਬ ਸਰਕਾਰ ਇਸ ਦਮਖਮ ਨਾਲ, ਇਸ ਵਾਅਦੇ ਨਾਲ ਆਈ ਸੀ ਕਿ ਸਾਡੇ ਕੋਲ ਮੈਡੀਕਲ ਖੇਤਰ ਦੀ ਤਾਂ ਜੀ ਕੁੰਜੀ ਹੈ, ਸਾਡੇ ਕੋਲ ਦਿੱਲੀ ਮਾਡਲ ਇਹੋ ਜਿਹਾ ਹੈ, ਮੁਹੱਲਾ ਕਲੀਨਿਕ ਨਾਲ ਹਰ ਮਸਲੇ ਹੱਲ ਹੁੰਦੇ ਨੇ ਤੇ ਅਸੀਂ ਮਹਾਰਤ ਰੱਖਦੇ ਹਾਂ। ਜਦੋਂ ਪਟਿਆਲੇ ਤੋਂ ਡਾਕਟਰ ਬਲਬੀਰ ਹੋਰਾਂ ਨੂੰ ਸਿਹਤ ਮਹਿਕਮਾ ਮਿਲਿਆ, ਉਸ ਤੋਂ ਬਾਅਦ ਪਹਿਲਾਂ ਚਲੋ ਚੇਤਨ ਜੋੜਾ ਮਾਜਰਾ ਰਹੇ, ਪਹਿਲਾਂ ਮਤਲਬ ਉਹ ਆਪਣਾ ਉਹਨਾਂ ਨੂੰ ਵੀ ਬਣਾਇਆ ਹੈ ਨਾ। ਸੋ ਉਹ ਤੋਂ ਪਹਿਲਾਂ ਵੀ ਜਿਨ੍ਹਾਂ ਨੂੰ ਕਿਹਾ ਜੀ ਆ ਕਮਿਸ਼ਨ ਲੈਂਦਾ ਸੀ, ਫੜ ਲਿਆ ਜੀ, ਅਸੀਂ ਆਹ ਕਰ ਲਿਆ, ਸਾਰੀ ਕਾਰਵਾਈ ਵੀ ਹੋਈ ਹੈ ਵਿਜੇ ਸਿੰਗਲਾ ਹੋਰੀ। ਪਰ ਉਹ ਤੋਂ ਬਾਅਦ ਫਿਰ ਜੋੜਾ ਮਾਜਰਾ ਵੀ ਫਿਰ ਉਹਦਾ ਵੀ ਵਿਵਾਦ ਹੋ ਗਿਆ ਤੇ ਉਹ ਤੋਂ ਬਾਅਦ ਫਿਰ ਡਾਕਟਰ ਬਲਬੀਰ ਸਿੰਘ ਹੋਰਾਂ ਨੂੰ ਜਦੋਂ ਬਣਾਇਆ ਪਟਿਆਲਾ ਤੋਂ, ਤਦ ਲੋਕਾਂ ਨੂੰ ਲੱਗਾ ਕਿ ਹੁਣ ਕੁਝ ਸੁਧਾਰ ਹੋਏਗਾ। ਹੁਣ ਇਹ ਬਲਬੀਰ ਸਿੰਘ ਹੋਰੀ ਸੁਧਾਰ ਕਰਨ ਜਾ ਰਹੇ ਨੇ ਜਾਂ ਇਹ ਸੱਚਾਈ ਹੈ ਕਿ 3 ਸਾਲ ਬਾਅਦ ਵੀ ਹਸਪਤਾਲਾਂ ਜਾ ਕੇ ਪਤਾ ਲੱਗੇ ਕਿ ਰਜਿਸਟ੍ਰੇਸ਼ਨ ਕਾਊਂਟਰ ਹੀ ਨਹੀਂ ਗਾ ਜੀ। ਸ਼੍ਰੀ ਫਤਿਹਗੜ੍ਹ ਸਾਹਿਬ ਸਟਾਫ ਗੈਰ ਹਾਜ਼ਰ ਹੈ, ਮਰੀਜ਼ ਇੰਤਜ਼ਾਰ ਕਰਦੇ ਰਹਿੰਦੇ ਨੇ, ਡਾਕਟਰ ਹਸਪਤਾਲ ਤਾਂ ਕੀ, ਹਸਪਤਾਲ ਦੇ ਗਲਿਆਰੇ 'ਚ ਵੀ ਨਹੀਂ ਗਏ, ਕੁਰਸੀ ਤੇ ਤਾਂ ਕੀ ਦੇਖਣਾ, ਦਫ਼ਤਰ ਤਾਂ ਕੀ ਦੇਖਣਾ, ਬਾਹਰ ਤਾਂ ਕੀ ਦੇਖਣਾ, ਹੈ ਹੀ ਨਹੀਂ ਗੇ। ਜਾਂ ਫਿਰ ਕਮੀ ਇੰਨੀ ਹੈ, ਉਹਨਾਂ ਦੀ ਪੂਰਤੀ ਨਹੀਂ, ਸਾਧਨਾਂ ਦੀ, ਜ਼ਰੂਰਤਾਂ ਦੀ, ਸਮਾਨ ਦੀ। ਆਰਡਰ ਹੋ ਗਏ ਕਿ ਦਵਾਈ ਅੰਦਰੋਂ ਮਿਲੂਗੀ, ਬਾਹਰੋਂ ਲੈਣੀ ਨਹੀਂ ਪੈਣੀ, ਐਕਸਰੇ ਅੰਦਰ ਹੋਣਗੇ, ਕੋਈ ਫਿਕਰ ਨਹੀਂ ਹੈ, ਸਾਰੀਆਂ ਮਸ਼ੀਨਾਂ ਕੰਮ ਕਰਦੀਆਂ। ਪਰ ਹਕੀਕਤ ਜਦੋਂ ਇੱਕ ਜ਼ਿਲ੍ਹੇ ਦੇ ਮੁੱਖ ਹਸਪਤਾਲ ਦੇ ਵਿੱਚ ਰਜਿਸਟ੍ਰੇਸ਼ਨ ਵਾਲਾ ਕਾਊਂਟਰ ਨਾ ਹੋਵੇ, ਪਰਚੀਓ ਨਾ ਬਣੇ, ਮਿਲੇ ਹੀ ਨਾ, ਡਾਕਟਰ ਤੋਂ ਅਪਾਇੰਟਮੈਂਟ ਨਾ ਮਿਲੇ, ਤੇ ਤੁਸੀਂ ਕੀ ਉਮੀਦ ਕਰਦੇ ਹੋ ਤੁਹਾਡਾ ਐਕਸਰੇ ਹੋ ਜਾਊਗਾ, ਹੈ ਤੁਹਾਡੀ ਸਿਟੀ ਸਕੈਨ ਹੋ ਜਾਊਗੀ, ਹੈ ਨਾ, ਤੁਹਾਨੂੰ ਦਵਾਈ ਅੰਦਰੋਂ ਮਿਲ ਜੂਗੀ, ਤੁਹਾਨੂੰ ਪੱਟੀ ਅੰਦਰੋਂ ਹੋ ਜੂਗੀ, ਹੈ ਤੁਹਾਡਾ ਇਲਾਜ ਉੱਥੋਂ ਹੋ ਜਾਊਗਾ। ਇਹ ਖੁਦ ਮੰਤਰੀ ਸਾਹਿਬ ਨੇ ਫੜਿਆ, ਚੰਗੀ ਗੱਲ ਹੈ ਮੰਤਰੀ ਸਾਹਿਬ ਦੀ ਪਹਿਲ ਕਦਮੀ, ਪਰ ਇਸ ਨੂੰ ਹਕੀਕੀ ਰੂਪ ਦੇਣਾ, ਸਿਹਤ ਮਹਿਕਮੇ ਦੀ ਸਿਹਤ ਨੂੰ ਤੰਦਰੁਸਤ ਬਣਾਉਣਾ, ਉਹਦੇ ਲਈ ਅਜੇ ਬਹੁਤ ਕੁਝ ਕਰਨਾ ਬਾਕੀ ਹੈ। ਵੈਸੇ 3 ਸਾਲ ਦੇ ਹਵਾਲੇ ਨਾਲ ਖੂਬ ਖਬਰਾਂ ਨੇ ਕਿ ਜੀ 3 ਸਾਲ ਦੇ ਵਿੱਚ ਰੰਗਲਾ ਪੰਜਾਬ ਖਾਸਾ ਬਣ ਗਿਆ, ਜਿਹੜਾ ਮਾੜਾ ਮੋਟਾ ਰੰਗ ਫਿੱਕਾ ਰਹਿ ਗਿਆ ਉਹ 2 ਸਾਲਾਂ 'ਚ ਭਰ ਦਾਂਗੇ। ਚਲੋ ਦੇਖਦੇ ਹਾਂ, ਇੰਤਜ਼ਾਰ ਹੈ। ਤੁਸੀਂ ਇਸੇ ਪਹਿਲੂ ਨੂੰ ਲੈ ਕੇ ਅਸੀਂ ਤੁਹਾਡੇ ਮੂਹਰੇ ਪੇਸ਼ ਸੀਗੇ। ਵੱਖ-ਵੱਖ ਖਬਰਾਂ ਜਿਹੜੀਆਂ ਹੁੰਦੀਆਂ, ਮੈਨੂੰ ਲੱਗਦਾ ਇਹਦੇ ਚਰਚਾ ਹੋਣੀ ਜ਼ਰੂਰੀ ਹੈ, ਇਸ ਲਈ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।